ਧੁੰਦ ਅਸਲ ਵਿੱਚ ਕੀ ਇੱਕ ਬੱਦਲ ਹੁੰਦਾ ਹੈ, ਠੀਕ ਹੈ, ਜੋ ਅਸਮਾਨ ਵਿੱਚ ਨਹੀਂ, ਜ਼ਮੀਨ ਦੇ ਬਿਲਕੁਲ ਉੱਪਰ ਬਣਦਾ ਹੈ। ਇਹਦੇ ਇਹ ਜਿਹੜਾ ਬੱਦਲ ਹੈ ਕਿਉਂ ਬਣਦਾ, ਇਹਦਾ ਵਿਗਿਆਨਕ ਕਾਰਨ ਕੀ ਹੈ? ਜਿਹੜੀ ਸਾਡੇ ਆਲੇ ਦੁਆਲੇ ਹਵਾ ਹੈ, ਇਹਦੇ ਵਿੱਚ ਜਿਹੜਾ ਪਾਣੀ ਹੈ ਬਹੁਤ ਹੀ ਬਰੀਕ ਕਣਾਂ ਦੇ ਰੂਪ ਵਿੱਚ ਮੌਜੂਦ ਹੁੰਦਾ ਹੈ। ਜਿਹੜੀ ਗਰਮ ਹਵਾ ਹੈ ਉਹ ਉਹ ਕੀ ਇਸ ਪਾਣੀ ਨੂੰ, ਇਸ ਨਮੀ ਨੂੰ ਸੋਖਣ ਦੀ ਉਹਦੇ 'ਚ ਸਮਰੱਥਾ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਸਰਦੀਆਂ ਆਉਂਦੀਆਂ ਉਦੋਂ ਜਿਹੜੀ ਸਾਡੇ ਆਲੇ ਦੁਆਲੇ ਹਵਾ ਹੈ ਉਹ ਠੰਡੀ ਹੋ ਜਾਂਦੀ ਹੈ, ਉਹਦਾ ਕੀ ਤਾਪਮਾਨ ਇੱਕਦਮ ਡਿੱਗ ਜਾਂਦਾ ਹੈ। ਜਿਹੜੀ ਠੰਡੀ ਹਵਾ ਹੈ ਇਹ ਗਰਮ ਹਵਾ ਜਿੰਨੀ ਕੀ ਨਮੀ ਆਪਣੇ ਅੰਦਰ ਨਹੀਂ ਰੱਖ ਸਕਦੀ। ਜਿਵੇਂ ਉਦਾਹਰਨ ਦਿੱਤੀ ਕਿ ਜਿਵੇਂ ਇੱਕ ਸਪੰਜ ਹੈ, ਸਪੰਜ ਵੀ ਕੀ ਇੱਕ ਇਹਦੇ ਪਾਣੀ ਕਿਸੇ ਹੱਦ ਤੱਕ ਹੀ ਪਾਣੀ ਸੋਖ ਸਕਦੀ ਹੈ। ਜਿਵੇਂ ਆਪਾਂ ਜਦੋਂ ਸਪੰਜ ਨੂੰ ਨਪੀੜਦੇ ਹਾਂ ਤਾਂ ਉਹਦੇ ਚੋਂ ਪਾਣੀ ਨਿਕਲ ਜਾਂਦਾ ਹੈਗਾ। ਇਹਦੀ ਸਪੰਜ ਦੀ ਵੀ ਇੱਕ ਸਮਰੱਥਾ ਹੈ, ਆਪਣੀ ਸਮਰੱਥਾ ਤੋਂ ਵੱਧ ਤਾਂ ਨਹੀਂ ਪਾਣੀ ਸੋਖ ਸਕਦੀ, ਠੀਕ ਹੈ। ਜਿਹੜੀ ਗਰਮ ਹਵਾ ਹੈ ਉਹ ਫੈਲੀ ਹੋਈ ਹੁੰਦੀ ਹੈ, ਇਸ ਲਈ ਇਹਦੇ ਵਿੱਚ ਕੀ ਬਹੁਤ ਇਹ ਆਪਣੇ ਅੰਦਰ ਬਹੁਤ ਸਾਰੀ ਨਮੀ ਨੂੰ ਸਾਂਭ ਸਕਦੀ, ਬਹੁਤ ਸਾਰੇ ਪਾਣੀ ਨੂੰ ਸਾਂਭ ਸਕਦੀ ਹੈ, ਠੀਕ ਹੈ। ਜਿਹੜੀ ਠੰਡੀ ਹਵਾ ਹੈ, ਜਿਹੜੀ ਸਪੰਜ ਵਾਂਗੂ ਜਦੋਂ ਸਪੰਜ ਸੁੰਗੜ ਗਈ, ਉਹਦੇ ਚੋਂ ਹਵਾ ਬਾਹਰ ਨਿਕਲ ਗਈ, ਠੀਕ ਹੈ। ਸੇਮ ਹੀ ਜਦੋਂ ਹਵਾ ਸੁੰਗੜੀ ਹੋਈ ਹੁੰਦੀ ਹੈ, ਜਦੋਂ ਠੰਡ ਹੁੰਦੀ ਹੈ, ਹਵਾ ਠੰਡੀ ਹੁੰਦੀ ਹੈ ਤਾਂ ਹਵਾ ਕੀ ਸੁੰਗੜ ਜਾਂਦੀ, ਉਸ ਵਿੱਚ ਜਿਹੜੀ ਨਮੀ ਹੈ, ਪਾਣੀ ਸਾਂਭਣ ਦੀ ਜਿਹੜੀ ਸਮਰੱਥਾ ਉਹ ਘਟ ਜਾਂਦੀ ਹੈ। ਉਸ ਵਿੱਚੋਂ ਕੀ ਹੈ ਜਿਹੜਾ ਵਾਧੂ ਪਾਣੀ ਹੁੰਦਾ ਉਹ ਬਾਹਰ ਨਿਕਲਣ ਲੱਗਦਾ ਹੈ। ਜਦੋਂ ਬਾਹਰ ਨਿਕਲਦਾ ਹੈ ਤਾਂ ਉਹ ਇੱਕ ਪਾਣੀ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਬਣ ਜਾਂਦੀਆਂ, ਇੱਕ ਇੱਕ ਤਰ੍ਹਾਂ ਬਰਫ਼ ਬਰਫ਼ ਦੀਆਂ ਬੂੰਦਾਂ ਬਣ ਜਾਂਦੀਆਂ, ਕੰਡੈਂਸੇਸ਼ਨ ਹੋ ਜਾਂਦੀ ਹੈ, ਵਾਸ਼ਪ ਬਣ ਜਾਂਦੇ ਨੇ। ਜਦੋਂ ਹਵਾ ਇੰਨੀ ਜ਼ਿਆਦਾ ਠੰਡੀ ਹੋ ਜਾਂਦੀ ਕਿ ਉਹ ਆਪਣੇ ਅੰਦਰ ਪਾਣੀ ਨਹੀਂ ਰੱਖ ਸਕਦੀ, ਉਹ ਪਾਣੀ ਨੂੰ ਕੀ ਆਪਣੇ ਅੰਦਰੋਂ ਬਾਹਰ ਕੱਢਦੀ ਹੈ। ਜਿਹੜਾ ਪਾਣੀ ਉਹ ਵਾਸ਼ਪ ਵਿੱਚ ਬਦਲ ਜਾਂਦਾ ਹੈਗਾ, ਪਾਣੀ ਦੀਆਂ ਛੋਟੀਆਂ ਛੋਟੀਆਂ ਬੂੰਦਾਂ ਵਿੱਚ ਬਦਲ ਜਾਂਦਾ ਹੈਗਾ ਤੇ ਫਿਰ ਉਹ ਜਿਹੜਾ ਆਪਣੀ ਹਵਾ ਵਿੱਚ ਮਿੱਟੀ ਦੇ ਕਣ ਨੇ, ਧੂੜ ਦੇ ਕਣ ਨੇ, ਉਹਨਾਂ ਦੇ ਆਲੇ ਦੁਆਲੇ ਲਿਪਟ ਜਾਂਦਾ ਹੈਗਾ। ਜਿਹੜਾ ਉਹ ਜਦੋਂ ਲਿਪਟ ਜਾਂਦਾ, ਜਦੋਂ ਇਹ ਕਰੋੜਾਂ ਬੂੰਦਾਂ ਕੀ ਇਕੱਠੀਆਂ ਹੋ ਕੇ ਹਵਾ ਵਿੱਚ ਤੈਰਦੀਆਂ ਨੇ ਤੇ ਇੱਕ ਕੀ ਹੈ ਸੰਘਣੀ ਚਾਦਰ ਵਾਂਗ, ਸੰਘਣੀ ਧੁੰਦ ਦੀ ਚਾਦਰ ਵਾਂਗ ਵਿਖਾਈ ਦਿੰਦੀਆਂ ਨੇ, ਜਿਸ ਨੂੰ ਅਸੀਂ ਧੁੰਦ ਕਹਿੰਦੇ ਹਾਂ। ਧੁੰਦ ਬਣਨ ਲਈ ਜ਼ਰੂਰੀ ਹਾਲਤ ਕੀ ਹੈ? ਨਮੀ। ਹਵਾ ਵਿੱਚ ਕੀ ਪਾਣੀ ਦੀ ਮਾਤਰਾ ਜ਼ਿਆਦਾ ਹੋਣੀ ਚਾਹੀਦੀ ਹੈ, ਠੰਡ ਹੋਣੀ ਚਾਹੀਦੀ ਹੈ, ਰਾਤ ਦਾ ਤਾਪਮਾਨ ਕੀ ਘੱਟ ਹੋਣਾ ਚਾਹੀਦਾ, ਦਿਨ ਦਾ ਘੱਟ ਹੋਣਾ ਚਾਹੀਦਾ। ਹੁਣ ਦੇਖਦੇ ਜਦੋਂ ਜਿਹੜੀ ਧੁੰਦ ਹੈ, ਜਦੋਂ ਦੁਪਹਿਰ ਜਾਂਦੀ ਹੈ, ਥੋੜ੍ਹੀ ਹਟਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਸ ਸਮੇਂ ਜਿਹੜਾ ਤਾਪਮਾਨ ਹੈ ਉਹ ਵੱਧ ਜਾਂਦਾ ਹੈ। ਜਦੋਂ ਸਵੇਰ ਦੇ ਸਮੇਂ ਤਾਪਮਾਨ ਜ਼ਿਆਦਾ ਹੁੰਦਾ ਹੈ, ਸ਼ਾਮ ਦੇ ਸਮੇਂ ਜ਼ਿਆਦਾ ਹੁੰਦਾ ਹੈ, ਤੇ ਧੁੰਦ ਕੀ ਹੈ ਸਵੇਰ ਦੇ ਸਮੇਂ ਜ਼ਿਆਦਾ ਹੋਊਗੀ, ਰਾਤ ਦੇ ਸਮੇਂ ਜ਼ਿਆਦਾ ਹੁੰਦੀ। ਕਿਉਂ? ਉਸ ਸਮੇਂ ਜਿਹੜੀ ਹਵਾ ਹੈ ਉਹ ਹਵਾ ਠੰਡੀ ਹੋ ਜਾਂਦੀ ਹੈ। ਜਿਹੜੀ ਠੰਡੀ ਹਵਾ ਹੈ ਆਪਣੇ ਅੰਦਰ ਪਾਣੀ ਨੂੰ ਨਹੀਂ ਰੱਖ ਸਕਦੀ, ਉਹ ਪਾਣੀ ਨੂੰ ਬਾਹਰ ਕੱਢਦੀ ਹੈ ਤੇ ਉਹ ਜਿਹੜਾ ਪਾਣੀ ਬਾਹਰ ਕੱਢਿਆ ਉਹਦੇ ਵਾਸ਼ਪ ਬਣ ਗਏ, ਵਾਸ਼ਪ ਕੀ ਦੇ ਉੱਤੇ ਧੂੜ ਦੇ ਕਣਾਂ ਉੱਪਰ ਚਿਪਕ ਜਾਂਦੇ ਨੇ ਤੇ ਉਹ ਕੀ ਹਵਾ 'ਚ ਜਦੋਂ ਤੈਰਦੇ ਨੇ ਤਾਂ ਧੁੰਦ ਬਣ ਜਾਂਦੀ ਹੈ। ਇੱਕ ਸਮੋਗ ਹੁੰਦੀ, ਸਮੋਗ ਕੀ ਹੁੰਦੀ? ਜਦੋਂ ਜਿਹੜੀ ਧੁੰਦ ਹੈ ਤੇ ਨਾਲ ਕੀ ਧੂੰਆਂ, ਜਦੋਂ ਦੋਨੋਂ ਮਿਲ ਜਾਂਦੇ ਨੇ ਤਾਂ ਫਿਰ ਇਹਨੂੰ ਆਪਾਂ ਸਮੋਗ ਕਹਿੰਦੇ ਹਾਂ, ਠੀਕ ਹੈ। ਜਦੋਂ ਆਪਾਂ ਸਰਦੀਆਂ ਵਿੱਚੋਂ ਆਪਣੇ ਮੂੰਹ ਚੋਂ ਹਵਾ ਬਾਹਰ ਛੱਡਦੇ ਹਾਂ, ਜਦੋਂ ਬਾਹਰ ਛੱਡਦੇ ਹਾਂ ਤਾਂ ਉਹ ਇੱਕ ਧੂੰਆਂ ਨਿਕਲਦਾ ਹੈਗਾ, ਉਹ ਇਹ ਧੁੰਦ ਦਾ ਹੀ ਇੱਕ ਰੂਪ ਹੁੰਦਾ ਹੈਗਾ, ਠੀਕ ਹੈ। ਆਪਣੇ ਜਿਹੜੇ ਸਰੀਰ ਦੇ ਅੰਦਰ ਹਵਾ ਹੈ ਉਹ ਗਰਮ ਹੁੰਦੀ ਹੈ, ਜਦੋਂ ਉਹਨੂੰ ਬਾਹਰ ਛੱਡਦੇ ਹਾਂ ਤਾਂ ਇੱਕਦਮ ਬਾਹਰ ਦਾ ਟੈਂਪਰੇਚਰ ਘੱਟ ਹੁੰਦਾ ਤਾਂ ਠੰਡੀ ਹੋ ਜਾਂਦੀ ਹੈ। ਜਿਹੜੀ ਠੰਡੀ ਹਵਾ ਹੈ ਉਹ ਆਪਣੇ ਅੰਦਰ ਕੀ ਪਾਣੀ ਨਹੀਂ ਰੱਖ ਸਕਦੀ, ਜਿਹੜੇ ਪਾਣੀ ਨਹੀਂ ਰੱਖ ਸਕਦੀ, ਪਾਣੀ ਨੂੰ ਅੰਦਰ ਜ਼ਿਆਦਾ ਨਹੀਂ ਸਮਾ ਸਕਦੀ, ਤਾਂ ਉਹ ਕੀ ਵਾਸ਼ਪ ਬਣਦੇ ਨੇ, ਵਾਸ਼ਪ ਕੀ ਹੈ ਫਿਰ ਧੂੜ ਦੇ ਕਣਾਂ ਉੱਪਰ ਚਿਪਕ ਜਾਂਦੇ ਨੇ ਤੇ ਉਹ ਫਿਰ ਧੁੰਦ ਦਾ ਰੂਪ ਲੈ ਲੈਂਦੇ ਨੇ। ਇਸ ਦਾ ਇੱਕ ਹੋਰ ਉਦਾਹਰਨ ਹੈ, ਜਿਵੇਂ ਆਪਾਂ ਠੰਡੇ ਪਾਣੀ ਦਾ ਗਲਾਸ ਰੱਖਦੇ ਹਾਂ, ਉਹਦੇ ਆਸ-ਪਾਸ ਕੀ ਹੈ ਵਾਸ਼ਪ ਆ ਜਾਂਦੇ ਨੇ, ਕੰਡੈਂਸੇਸ਼ਨ ਹੋ ਜਾਂਦੀ ਹੈ, ਪਾਣੀ ਦਾ ਆ ਜਾਂਦਾ ਹੈ। ਪਾਣੀ ਕਿੱਥੋਂ ਆਉਂਦਾ? ਇਹ ਇਹੀ ਇੱਕ ਧੁੰਦ ਹੀ ਹੈ, ਠੀਕ ਹੈ। ਜਿਹੜੀ ਹਵਾ ਹੈ ਜਦੋਂ ਗਲਾਸ ਦੀ ਸਤ੍ਹਾ ਤੇ ਆਊਗੀ ਤਾਂ ਕੀ ਇੱਕਦਮ ਠੰਡੀ ਹੋਏਗੀ। ਹਵਾ ਠੰਡੀ ਹੋ ਗਈ, ਉਹਦੇ ਅੰਦਰ ਜਿਹੜਾ ਪਾਣੀ ਹੈ ਉਹਨੂੰ ਨਹੀਂ ਰੱਖ ਸਕਦੀ ਤਾਂ ਉਹ ਪਾਣੀ ਨੂੰ ਛੱਡ ਦਿੰਦੀ ਹੈ, ਠੀਕ ਹੈ, ਸੁੰਗੜ ਜਾਂਦੀ ਹੈ, ਹਵਾ ਸੁੰਗੜ ਜਾਂਦੀ ਹੈ, ਠੀਕ ਹੈ। ਹਵਾ ਸੁੰਗੜ ਗਈ, ਉਹ ਪਾਣੀ ਨੂੰ ਛੱਡੇਗੀ, ਪਾਣੀ ਨੂੰ ਛੱਡੇਗੀ ਤਾਂ ਜਿਹੜਾ ਪਾਣੀ ਹੈ ਉਹ ਗਲਾਸ ਦੀ ਸਤ੍ਹਾ ਤੇ ਉੱਪਰ ਆ ਜਾਂਦਾ ਹੈਗਾ, ਠੀਕ ਹੈ। ਪਰੰਤੂ ਹੁਣ ਜਿਵੇਂ ਇਹੀ ਕੀ ਵੱਡੇ ਸਤਰ ਤੇ ਲਾ ਲਓ, ਜਿਵੇਂ ਧਰਤੀ ਹੈ, ਧਰਤੀ ਜਿਹੜੀ ਸਤ੍ਹਾ ਇੱਕਦਮ ਠੰਡੀ ਹੋ ਗਈ, ਜਿਹੜੀ ਸਤ੍ਹਾ।